ਬਾਕੀ ਸਾਰਾ ਕੁਝ ਸਤਿਗੁਰੂ ਨੇ ਮਿਹਰ ਕੀਤੀ, ਲੰਗਰ ਪਾਣੀ ਸਭ ਕੁਝ ਆ ਰਿਹਾ, ਸਾਰੇ ਭਰਾ ਸੇਵਾ ਕਰ ਰਹੇ ਨੇ। ਮੇਰੀ ਬੇਨਤੀ ਹੈ ਵੀ ਸਰਕਾਰ ਅੱਗੇ ਵੀ ਕਿਸਾਨਾਂ ਨੂੰ ਕਿਸੇ ਗੱਲ ਦਾ ਘਾਟਾ ਨਹੀਂ, ਕਿਉਂਕਿ ਇਸ ਟਾਈਮ ਇੰਨੇ ਬੁਰੇ ਹਾਲਾਤ ਨਾ ਭਾਜੀ, ਇਹ ਸਿੱਖ ਕੌਮ ਹੀ ਹੈ ਜਿਹੜੀ ਇਸ ਟਾਈਮ ਦੁੱਖ ਸੁੱਖ ਦੀ ਭਾਈਵਾਲ ਏ, ਬਾਕੀ ਕੋਈ ਨਹੀਂ ਸਾਡੇ ਨਾਲ ਖੜਦਾ। ਉਹ ਇੱਕ ਚੀਜ਼ ਨੂੰ ਸੋਚਦੇ ਨੇ ਵੀ ਇਹਨਾਂ ਨੂੰ ਬਾਜਣ, ਇਹਨਾਂ ਨੂੰ ਰਹਿ ਜਾਣ, ਅਸੀਂ ਆਪਣਾ ਹੱਕ ਨਹੀਂ ਛੱਡਣਾ। ਪਰ ਮੈਂ ਕਹਿੰਦਾ ਵਾਂ ਵੀ ਇੱਕ ਇਹ ਕੁਦਰਤ ਦੀ ਮਾਰ ਏ, ਇਹ ਝੱਲਣੀ ਤੇ ਪੈਣੀ ਏ, ਪਰ ਮੋਢੇ ਨਾਲ ਮੋਢਾ ਦੇਣਾ ਪੈਣਾ।
ਲਗਾਤਾਰ ਤੁਹਾਡੇ ਨਾਲ ਕੱਲੇ ਕੱਲੇ ਪਿੰਡ ਦੀ ਤਸਵੀਰ ਸਾਂਝੀ ਕਰ ਰਹੇ ਹਾਂ, ਇਲਾਕੇ ਦੀ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਕੀ ਹਾਲਾਤ ਜਿਹੜੇ ਆ ajnala ਹਲਕੇ ਦੇ ਵਿੱਚ ਹੋਏ ਨੇ, ਜਿੱਥੇ ਪਾਣੀ ਜਿਹੜਾ ਬਹੁਤ ਜ਼ਿਆਦਾ ਆ ਚੁੱਕਾ ਸੀਗਾ। ਤਾਂ ਹੁਣ ਹਾਲਾਂਕਿ ਪਾਣੀ ਦਾ ਪੱਧਰ ਘਟਿਆ, ਲੇਕਿਨ ਪਾਣੀ ਦਾ ਪੱਧਰ ਘਟਣ ਤੋਂ ਬਾਅਦ ਵੀ ਜਿਹੜੇ ਇਹ ਇਲਾਕਾ ਨਿਵਾਸੀ ਹੈਗੇ ਨੇ, ਜਿਹੜੇ ਪਿੰਡ ਵਾਸੀ ਹੈਗੇ ਨੇ, ਤਾਂ ਪਿੰਡ ਵਾਸੀਆਂ ਦੇ ਵਿੱਚ ਇੱਕ ਚਿੰਤਾ ਜਿਹੜੀ ਹੈ ਪੈਲੀਆਂ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਆ ਉਹਨਾਂ ਦੇ ਜੋ ਚਿਹਰੇ ਦੇ ਉੱਤੇ ਚਿੰਤਾ ਦਿਖਾਈ ਦੇ ਰਹੀ ਹੈ। ਅਸੀਂ ਗੱਲ ਵੀ ਕਰਾਂਗੇ। ਤਾਂ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਲਾਡੀ ਸਿੰਘ ਜੀ।
ਲਾਡੀ ਸਿੰਘ। ਤਾਂ ਇੱਥੇ ਕੀ ਹਾਲਾਤ ਹੈਗੇ ਸੀਗੇ ਜਦੋਂ ਪਾਣੀ ਆਇਆ ਸੀ?
ਜੀ, ਇੱਥੇ ਬਹੁਤ ਮਾੜੇ ਹਾਲਾਤ ਨੇ। ਮੇਰੀ ਸਰਕਾਰ ਅੱਗੇ ਬੇਨਤੀ ਹੈ ਬਈ ਜਿੰਨੇ ਵੀ ਵੀਰ ਕੋਈ ਕਿਸਾਨ ਨੇ, ਕੋਈ ਮੰਤਰੀਆਂ ਤੱਕ ਮੇਰੀ ਵੀਡੀਓ ਜਾਣੀ ਚਾਹੀਦੀ ਵੀ ਜਿੰਨੇ ਭਰਾਵਾਂ ਨੇ ਪੈਲੀ ਠੇਕੇ 'ਚ ਲਈ ਨਾ, ਜ਼ਿਮੀਂਦਾਰਾਂ ਕੋਲ ਠੇਕਾ ਛਡਾਉਣਾ ਤੇ ਦਵਾਈਆਂ ਖਾਦਾਂ ਦੇ ਪੈਸੇ ਮਾਫ ਕਰਾਉਣੇ। ਨਹੀਂ ਜੇ ਇਸ ਟਾਈਮ ਬੁਰੇ ਹਾਲਾਤ ਨੇ, ਬਹੁਤ ਬੁਰੇ ਹਾਲਾਤ ਨੇ, ਇੰਨੇ ਮਾੜੇ ਹਾਲਾਤ ਨੇ ਵੀ ਮਰਨ ਕਿਨਾਰੇ ਕਿਸਾਨ ਪਹੁੰਚੇ ਆ। ਤੇ ਬਿਲਕੁਲ ਇਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਤੇ ਇਹਨਾਂ ਦੇ ਵਾਸਤੇ ਸਰਕਾਰ ਨੂੰ ਬਹੁਤ ਤਗੜਾ ਸੋਚਣਾ ਚਾਹੀਦਾ। ਬਾਕੀ ਸਾਰਾ ਕੁਝ ਸਤਿਗੁਰੂ ਨੇ ਮਿਹਰ ਕੀਤੀ, ਲੰਗਰ ਪਾਣੀ ਸਭ ਕੁਝ ਆ ਰਿਹਾ, ਸਾਰੇ ਭਰਾ ਸੇਵਾ ਕਰ ਰਹੇ ਨੇ। ਮੇਰੀ ਬੇਨਤੀ ਹੈ ਵੀ ਸਰਕਾਰ ਅੱਗੇ ਵੀ ਕਿਸਾਨਾਂ ਨੂੰ ਕਿਸੇ ਗੱਲ ਦਾ ਘਾਟਾ ਨਹੀਂ, ਬਾਬੇ ਬੁੱਢੇ ਸਾਹਿਬ ਨੇ ਬਹੁਤ ਕੁਝ ਦਿੱਤਾ, ਇਹਨਾਂ ਦਾ ਠੇਕਾ ਛੱਡ ਦੇਣ, ਦਵਾਈਆਂ ਦੇ ਪੈਸੇ ਸਰਕਾਰ ਝੱਲੇ, ਵੀ ਇਹਨਾਂ ਨੂੰ ਪੈਸਾ ਨਹੀਂ ਪੈਣਾ ਚਾਹੀਦਾ। ਨਹੀਂ ਤੇ ਇਦਾਂ ਦੇ ਹਾਲਾਤ ਨੇ, ਇਹਨਾਂ ਖੁਦਕੁਸ਼ੀ ਕਰਨੀ, ਜਾਂ ਪਾਣੀ ਤੋਂ ਬਾਅਦ ਕਰ ਦੇਣ ਜਾਂ ਪਹਿਲਾਂ ਕਰ ਦੇਣ। ਮੇਰੀ ਬੇਨਤੀ ਏ ਵੀ ਇਹਨਾਂ ਦਾ ਸੋਚਿਆ ਜਾਵੇ। ਇੰਨੇ ਬੁਰੇ ਹਾਲਾਤ ਨੇ ਭਾਜੀ, ਅਸੀਂ ਮੇਰੇ ਕੋਲ ਪੈਲੀ ਕਿੱਲਾ ਵੀ ਨਹੀਂ ਹੈਗੀ, ਪਰ ਮੈਨੂੰ ਰੋਣ ਆਉਂਦਾ ਉਹਨਾਂ ਦੇ ਇੱਕ ਹਿਰਗ ਸੁਣ ਕੇ। ਭਾਜੀ ਇਸ ਟਾਈਮ ਨਾ ਉਹਨਾਂ ਕੋਲ ਨਾ ਬੋਲਣ ਦੀ ਤਾਕਤ ਏ ਤੇ ਨਾ ਦੱਸਣ ਦੀ। ਜੇ ਮੇਰੀ ਬੇਨਤੀ ਸਰਕਾਰ ਤੱਕ ਪਹੁੰਚ ਜਾਵੇ ਤੇ ਉਹਨਾਂ ਨਾਲ ਇੰਨੀ ਪਾਵਰ ਦੇ ਦੇ ਸਰਕਾਰ, ਕਿਸੇ ਗੱਲ ਦਾ ਘਾਟਾ ਨਹੀਂ ਸਰਕਾਰਾਂ ਕੋ, ਕਿ ਸਰਕਾਰਾਂ ਬਹੁਤ ਰੱਬ ਦੇ ਰੂਪ ਨੇ। ਸਾਡਾ ਸਰਕਾਰ ਧਾਲੀਵਾਲ ਸਿੰਘ ਭਾਜੀ, ਇਹਨੂੰ ਵੱਡੇ ਅਹੁਦੇ ਤੇ ਜਿਤਾਇਆ। ਜੇ ਸਾਡੇ ਇਹ ਠੇਕੇ ਵਾਲਿਆਂ ਵੀਰਾਂ ਵਾਸਤੇ ਸੋਚ ਲੈਣਾ ਤੇ ਮੈਂ ਇਸ ਟਾਈਮ ਦੇ ਵਿੱਚ ਸਮਝਦਾ ਵੀ ਗੁਰੂ ਦਾ ਸਿੰਘ ਹੈ ਵੱਡਾ। ਸਿਰਫ ਠੇਕੇ ਵਾਲਿਆਂ ਵਾਸਤੇ ਸੋਚੇ, ਜਿਨ੍ਹਾਂ ਦਾ ਮਾਲ ਡੰਗਰ ਰੁੜਿਆ ਉਹਨਾਂ ਵਾਸਤੇ ਸੋਚੇ, ਜਿਨ੍ਹਾਂ ਦਾ ਬਹੁਤ ਤਗੜਾ ਨੁਕਸਾਨ ਹੈ, ਘਰਾਂ ਦੇ ਘਰ ਰੁੜ ਗਏ, ਉਹਨਾਂ ਬਾਰੇ ਸੋਚਿਆ ਜਾਵੇ। ਕਿਉਂਕਿ ਇਸ ਟਾਈਮ ਇੰਨੇ ਬੁਰੇ ਹਾਲਾਤ ਨਾ ਭਾਜੀ, ਇਹ ਸਿੱਖ ਕੌਮ ਹੀ ਹੈ ਜਿਹੜੀ ਇਸ ਟਾਈਮ ਦੁੱਖ ਸੁੱਖ ਦੀ ਭਾਈਵਾਲ ਏ, ਬਾਕੀ ਕੋਈ ਨਹੀਂ ਸਾਡੇ ਨਾਲ ਖੜਦਾ। ਮੰਤਰੀ ਸਾਹਿਬ ਰਾਤ ਵੀ ਆਉਂਦੇ ਆ, ਧਾਲੀਵਾਲ ਸਾਹਿਬ ਬਹੁਤ ਬਹੁਤ ਥਾਈਂ ਜਾ ਰਿਹਾ, ਨੂੰਹ ਦੀ ਵੱਖਰੀ ਡਿਊਟੀ ਲਾਈ, ਆਪ ਦੀ ਵੱਖਰੀ ਲੱਗੀ, ਬਹੁਤ ਤਗੜੀ ਸੇਵਾ ਕਰ ਰਿਹਾ। ਬਾਕੀ ਉਸ ਵੀਰ ਨੂੰ ਪਤਾ ਵੀ ਹੈਗਾ ਰਾਜ ਸਿੱਖ ਬਰਾਦਰੀ ਦਾ ਵੀ ਇਹ ਬਹੁਤ ਉੱਚੇ ਅਹੁਦੇ ਦੇ ਵਿੱਚ ਇਹਨੂੰ ਜਿਤਾਇਆ। ਤੇ ਬੇਨਤੀ ਸਾਡੀ ਵੀ ਠੇਕੇ ਵਾਲਿਆਂ ਦਾ ਸੋਚਿਆ ਜਾਏ, ਨਹੀਂ ਇੰਨਾ ਬੁਰਾ ਹਾਲਾਤ ਏ ਵੀ ਅਸੀਂ ਭਾਜੀ ਸਾਨੂੰ ਰੋਣ ਆਉਂਦਾ।
ਕਿੰਨਾ ਕਿੰਨਾ ਠੇਕਾ ਹੁੰਦਾ ਜਦੋਂ ਇੱਕ
ਇਸ ਟਾਈਮ ਠੇਕਾ ਭਾਜੀ 70,000 ਤੋਂ ਲੈ ਕੇ ਨਾ ਤੇ ਬੋਲੀਆਂ ਦੇ ਵਿੱਚ 80-80 ਹਜ਼ਾਰ ਰੁਪਈਆ ਠੇਕਾ ਭਾਜੀ। ਤੇ ਮੈਂ ਖੁਦ ਠੇਕੇ 'ਚ ਪੈਲੀ ਵਾਹੀ ਭਾਜੀ। ਇਸ ਟਾਈਮ ਨਾ ਕਿੱਲੇ ਦੇ ਵਿੱਚ 20 ਤੋਂ 25,000 ਰੁਪਈਆ ਠੇਕਾ ਖਰਚਾ ਹੀ ਆਉਂਦਾ ਜਿਹੜਾ ਦਵਾਈਆਂ ਖਾਦਾਂ ਦਾ।
ਜਦੋਂ ਕੋਈ ਕਿਸਾਨ ਝੋਨਾ ਲਗਾਉਂਦਾ, ਝੋਨਾ ਬੀਜਦਾ ਜਾਂ ਫਸਲ ਬੀਜਦਾ, ਕਿੰਨਾ ਖਰਚਾ ਆਉਂਦਾ ਕੁੱਲ ਤੇ ਕਿੰਨਾ ਇੱਕ ਟੱਕ ਚੋਂ ਬਚਦਾ ਵੀ ਹੈ?
ਜੀ, ਭਾਜੀ, ਬਚਣ ਬਚਾਉਣ ਤੇ ਉੱਪਰ ਦੇ ਹੱਥ ਵਾਸੇ। ਇੰਨਾ ਖਰਚਾ ਘਰੋਂ 60-70 ਹਜ਼ਾਰ ਰੁਪਈਆ ਠੇਕਾ, 70 ਤੋਂ 80 ਹਜ਼ਾਰ ਪਲੱਸ, ਜਿੱਥੇ ਵੱਡੇ ਜ਼ਿਆਦਾ ਅੜ ਜਾਂਦਾ ਕੰਮ। ਤੇ ਦਵਾਈਆਂ ਦਾ ਜਿਹੜਾ ਖਰਚਾ ਨਾ ਇਸ ਟਾਈਮ ਸਾਰੇ ਭਰਾ ਕਿਸਾਨ ਨੇ, ਉਹਨਾਂ ਨੂੰ ਪਤਾ 20 ਤੋਂ ਲੈ ਕੇ 25,000 ਰੁਪਈਆ ਝੋਨੇ ਦਾ ਖਰਚਾ ਹੈ। ਕਿਉਂ ਕਣਕ ਦਾ ਖਰਚਾ ਘੱਟ ਹੁੰਦਾ ਜੀ, 5000 ਰੁਪਈਆ ਲਵਾਈ ਏ, ਫਿਰ ਦੋ ਡਾਈ ਖਾਦਾਂ ਸਭ ਕੁਝ ਪਾ ਕੇ 25,000 ਰੁਪਈਆ ਖਰਚਾ ਹੈ, ਮਤਲਬ ਠੇਕਾ ਕੱਢ ਕੇ। ਤੇ ਮੇਰੀ ਬੇਨਤੀ ਸਰਕਾਰ ਅੱਗੇ, ਸਰਕਾਰ ਇੱਕ ਗੁਰੂ ਦਾ ਰੂਪ ਹੈ, ਕਿਉਂਕਿ ਇਹਨਾਂ ਘਰ ਚਾਨਣ ਏ, ਹਨੇਰ ਨਹੀਂ। ਮੇਰੀ ਬੇਨਤੀ ਹੈ ਵੀ ਠੇਕੇ ਵਾਲਿਆਂ ਦਾ ਸੋਚਿਆ ਜਾਏ, ਨਹੀਂ ਜੇ ਉਹ ਅੱਜ ਵੀ ਮਰੇ ਨੇ, ਤੁਹਾਡੇ ਸਾਹਮਣੇ ਤਸਵੀਰਾਂ ਆਉਂਦੀਆਂ, ਉਹਨਾਂ ਖੁਦਕੁਸ਼ੀ ਕਰਨੀ।
ਹਾਲੇ ਕਿਉਂਕਿ ਨੁਕਸਾਨ ਇੰਨਾ ਜ਼ਿਆਦਾ ਹੋਇਆ ਤਾਂ ਕਿਸੇ ਠੇਕੇਦਾਰ ਨੇ ਜਾਂ ਫਿਰ ਜਾਂ ਕਿਸੇ ਜਿਹੜਾ ਪੈਲੀ ਦਾ ਮਾਲਕ ਆ, ਉਹਨੇ ਹਾਲੇ ਵੀ ਮੰਗ ਰੱਖੀ ਹੈ ਕਿ ਸਾਨੂੰ ਠੇਕਾ ਚਾਹੀਦਾ?
ਜੀ, ਰੱਖੀ ਹੈ ਜੀ। ਉਹਨਾਂ ਨੂੰ ਕਹਿੰਦੇ ਉਹ ਉਹਨਾਂ ਨੂੰ ਇਹ ਆ ਵੀ ਸਾਡੇ ਲੋ ਮਰ ਜਾਓ, ਰੁੜ ਜਾਓ, ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਜੇ ਤੁਹਾਨੂੰ ਬਚਦੇ ਨੇ ਤੇ ਸਾਨੂੰ ਥੋੜੀ ਦੇ ਜਾਂਦੇ। ਪਰ ਮੈਂ ਬੇਨਤੀ ਕਹਿਣਾ, ਜ਼ਿਮੀਂਦਾਰ ਵੀ ਇੱਕ ਰੱਬ ਦਾ ਰੂਪ ਹੈ ਤੇ ਪੈਲੀ ਵਾਹੁਣ ਵਾਲਾ ਵੀ ਰੱਬ ਦਾ ਰੂਪ ਹੈ, ਕਿਉਂਕਿ ਉਹਨੇ ਖੇਤੀ ਕਰਨੀ, ਉਹਨੇ ਮਿਹਨਤ ਕਰਨੀ, ਉਹਨੇ ਕੋਈ ਚੋਰੀ ਨਹੀਂ ਕਰਨੀ। ਮੈਂ ਕਹਿੰਦਾ ਵੀ ਕਿਸਾਨ ਨੂੰ ਵੀ ਇੰਨਾ ਸੋਚਣਾ ਚਾਹੀਦਾ ਬਈ ਮੈਂ ਮੋਢੇ ਨਾਲ ਮੋਢਾ ਦੇ ਕੇ ਇਹਨੂੰ ਹੌਸਲਾ ਦੇਵਾਂ, ਮਰਨ ਤੋਂ ਬਚ ਜਾਵੇ, ਮਰਨ ਤੋਂ ਬਚ ਜਾਵੇ। ਪਰਿਵਾਰ ਵੀ ਰੁੜੇ ਪਏ ਨੇ, ਚਿੰਤਾ ਤੇ ਮਰਨ ਦਾ ਨੇ, ਉਹਨਾਂ ਨੂੰ ਨਾ ਰੋਟੀ ਨਸੀਬ ਨਾ ਪਾਣੀ ਨਸੀਬ। ਉਹ ਕਹਿੰਦੇ ਨੇ ਅਸੀਂ ਮਰ ਜਾਈਏ ਨਾ ਉਹ ਚੰਗਾ ਇਸ ਟਾਈਮ ਦੇ ਇਹ ਹਾਲਾਤ ਦੇ।
ਤੁਸੀਂ ਬਾਰਡਰਾਂ ਤੇ ਬੈਠੇ ਹੋ।
ਬਾਰਡਰ ਸਾਡੇ ਤੋਂ 2 ਕਿਲੋਮੀਟਰ ਬਾਰਡਰ ਹੈ ਜੀ। ਹਾਂ, ਜਿਹੜਾ ਬੰਨ ਟੁੱਟਾ ਹੈ ਨਾ, ਇਹਨੇ ਸਾਡਾ ਸਭ ਬਰਬਾਦਾਂ ਕੀਤੀਆਂ। ਇਸ ਟਾਈਮ 10 ਦਿਨਾਂ ਨੂੰ ਤੇ ਕੰਪਾਈਨਾਂ ਫਿਰਨੀਆਂ ਸੀ, ਤੇ ਪਹਿਲਾਂ ਹੀ ਸਾਡਾ ਤੇ ਧੰਦਾ ਹੋ ਗਿਆ। ਹਾਂਜੀ, ਬਹੁਤ ਮਾੜੇ
ਤਾਂ ਜਦੋਂ ਇੰਨਾ ਕਰਕੇ ਵੀ ਮਤਲਬ
ਬਹੁਤ ਰੋਣਾ ਆਉਂਦਾ ਜੀ। ਇੰਨੀ ਮਿਹਨਤ ਕਰਕੇ ਫਲ ਦੀ, ਜਦੋਂ ਫਲ ਲੈਣ ਦੀ ਵਾਰੀ ਆਈ ਉਦੋਂ ਸਾਡੇ ਨਾਲ ਧੱਕਾ ਹੋ ਗਿਆ, ਧੱਕਾ ਬਹੁਤ ਧੱਕਾ ਹੋਇਆ। ਇਸ ਟਾਈਮ ਮੇਰੇ ਕੋਲ ਇੱਕ ਕਿੱਲੇ ਦੀ ਵਾਹੀ, ਪਰ ਮੈਂ ਜਿਨ੍ਹਾਂ ਦੇ ਹਾਲਾਤ ਵੇਖਣਾ ਨਾ, ਮੈਨੂੰ ਇਹੋ ਬੇਨਤੀ ਏ ਵੀ ਇਹਨਾਂ ਦਾ ਠੇਕਾ ਛੱਡਿਆ ਜਾਵੇ ਤੇ ਇਹਨਾਂ ਨੂੰ ਦਵਾਈਆਂ ਦੇ ਪੈਸੇ ਮਿਲ ਜਾਣ। ਨੀਚੇ ਇਹ ਤੁਹਾਡੇ ਕੋਲ ਵੀ ਮੈਂ ਇਹ ਬੇਨਤੀ ਕਰਨਾ, ਤੁਹਾਨੂੰ 10 ਦਿਨਾਂ ਦੇ ਵਿੱਚ ਇਹ ਖੁਦਕੁਸ਼ੀ ਦੇ ਆਉਣੇ ਆਰਡਰ ਵੀ ਕਿਸਾਨ ਮਰ ਗਿਆ, ਕੋਈ ਇਧਰੋਂ ਮਰ ਗਿਆ, ਕੋਈ ਜਿਹਨੂੰ ਠੇਕਾ ਪੈ ਗਿਆ, ਜਿਹਨੂੰ ਦਵਾਈਆਂ ਦੇ ਖਰਚੇ ਪੈ ਗਏ, ਉਹ ਸਮਝ ਲਓ ਬਚੇਗਾ। ਤੁਸੀਂ ਦੱਸ ਦਿਓ। ਮੈਂ ਕਹਿੰਦਾ ਬੇਨਤੀ ਸਰਦਾਰ ਧਾਲੀਵਾਲ ਸਿੰਘ ਅੱਗੇ ਵੀ ਇਹ ਵੱਧ ਤੋਂ ਵੱਧ ਸਭ ਤੋਂ ਤਗੜਾ ਅਹੁਦਾ ਇਹ ਚੁੱਕੋ, ਕਿਉਂਕਿ 90% ਇੱਥੇ ਬੰਦੇ ਠੇਕੇ ਤੇ ਜ਼ਮੀਨ ਵਾਹ ਰਹੇ ਨੇ, 90% ਕਿਸਾਨ ਆਪ
ਜਿਨ੍ਹਾਂ ਦੀ ਜ਼ਮੀਨ ਆ, ਜਿਹੜੇ ਲੋਕ ਨੇ ਉਹ ਲੈ ਵੱਡੇ ਘਰਾਣੇ ਨੇ, ਕੀ ਗੱਲ ਆ ਉਹਨਾਂ ਨੂੰ ਨਹੀਂ ਪਤਾ ਕਿ ਕੁਦਰਤੀ ਆਫਤ ਆਈ ਆ, ਹੜ੍ਹ ਆਇਆ ਤੇ ਇੱਥੇ ਠੇਕਾ ਨਹੀਂ ਲੈਣਾ?
ਉਹ ਇੱਕ ਚੀਜ਼ ਨੂੰ ਸੋਚਦੇ ਨੇ ਵੀ ਇਹਨਾਂ ਨੂੰ ਬਾਜਣ, ਇਹਨਾਂ ਨੂੰ ਰਹਿ ਜਾਣ, ਅਸੀਂ ਆਪਣਾ ਹੱਕ ਨਹੀਂ ਛੱਡਣਾ। ਪਰ ਮੈਂ ਕਹਿੰਦਾ ਵਾਂ ਵੀ ਇੱਕ ਇਹ ਕੁਦਰਤ ਦੀ ਮਾਰ ਏ, ਇਹ ਝੱਲਣੀ ਤੇ ਪੈਣੀ ਏ, ਪਰ ਮੋਢੇ ਨਾਲ ਮੋਢਾ ਦੇਣਾ ਪੈਣਾ।
ਮੋਢੇ ਨਾਲ ਮੋਢਾ ਦੇਣਾ, ਕਿਉਂਕਿ ਕੋਈ ਬੰਦਾ ਪਰਿਵਾਰ ਨਿੱਕੇ ਨਿੱਕੇ ਬੱਚਿਆਂ ਵਾਸਤੇ ਕਮਾਉਂਦਾ ਹੈ, ਸੱਪਾਂ ਦੀਆਂ ਸਿਰੀਆਂ ਮਿੱਧਦਾ, ਉਹ ਮਰੇ ਨਾ, ਉਹਨੂੰ ਤਾਕਤ ਦਿੱਤੀ ਜਾਵੇ ਵੀ ਮੈਂ ਤੇਰੇ ਸਿਰ ਤੇ ਆ, ਕਿਉਂਕਿ ਔਖੀ ਭਾਰੀ ਵੇਲੇ ਖਸਮ ਹੀ ਕੰਮ ਆਉਂਦਾ ਤੇ ਖਸਮ ਕਿਸਾਨ ਜਿਹੜਾ ਜ਼ਿਮੀਂਦਾਰ ਹੈ, ਉਹ ਵਾਹੁਣ ਵਾਲੇ ਦਾ ਖਸਮ ਹੈ। ਤੇ ਮੈਂ ਬੇਨਤੀ ਕਰਦਾ ਵਾਂ ਵੀ ਰੱਬ ਦਾ ਦਿੱਤਾ ਬਹੁਤ ਕੁਛ, ਪਰ ਜੇ ਠੇਕਾ ਛੱਡਿਆ ਜਾਵੇ, ਦਵਾਈਆਂ ਦੇ ਪੈਸੇ ਮਿਲ ਜਾਣ, ਜਿੰਨਾ 25,000 ਰੁਪਈਆ ਖਰਚਾ ਕਿੱਲੇ ਦਾ, ਜਿਸ ਬੰਦੇ ਨੇ ਪੈਲੀ ਦਿੱਤੀ ਉਹਦਾ ਵੀ ਆਧਾਰ ਕਾਰਡ ਲੱਗੇ, ਜਿਸ ਬੰਦੇ ਨੇ ਪੈਲੀ ਲਈ ਉਹਦਾ ਵੀ ਆਧਾਰ ਕਾਰਡ ਲੱਗੇ, ਉਹਦੇ ਪ੍ਰੂਫ ਲੱਗਣ, ਇਹਨੇ ਮੇਰੇ ਕੋਲ 10 ਕਿੱਲੇ ਲਏ ਨੇ, 25 ਕਿੱਲੇ ਲਏ ਨੇ। ਉਸ ਤਰੀਕੇ ਦੇ ਨਾਲ ਇੱਕ ਮੀਟਿੰਗ ਬਣਾਈ ਜਾਵੇ, ਕੋਈ ਬੰਦਿਆਂ ਦੀ ਡਿਊਟੀ ਲਾਈ ਜਾਵੇ ਵੀ ਜਾਂ ਕੋਈ ਬੰਦਾ 10 ਕਿੱਲੇ ਵਾਹ ਰਿਹਾ। ਮੇਰੇ ਧਿਆਨ ਦੇ ਵਿੱਚ 100-100 ਕਿੱਲਾ ਇੱਕ ਇੱਕ ਬੰਦਾ ਵਾਹ ਰਿਹਾ। ਜਿਹੜਾ ਬੰਦਾ ਅੱਜ 100-100 ਕਿੱਲਾ, 70 ਕਿੱਲੇ, 20 ਕਿੱਲੇ, 25 ਕਿੱਲੇ ਬੰਦਾ ਵਾਹ ਰਿਹਾ, ਤੇ ਉਹਨਾਂ ਦੇ ਨਾਲ ਇੱਕ ਕਿਸਾਨ ਦਾ ਲੱਗੇ ਆਧਾਰ ਕਾਰਡ, ਇਹ ਇੱਕ ਕਿਸਾਨ ਆਪਣਾ ਵਾਹੁਣ ਵਾਲੇ ਦਾ ਲੱਗੇ ਜਿਹਨੇ ਠੇਕੇ ਤੇ ਜ਼ਮੀਨ ਚੱਕੀ, ਤੇ ਕੋਈ ਨਜਾਇਜ਼ ਕਿਸੇ ਨੂੰ ਪੈਸਾ ਦਿੱਤਾ ਨਾ ਜਾਵੇ ਤੇ ਜਾਇਜ਼ ਹੋਵੇ, ਜੋ ਵੀ ਹੋਵੇ ਜਾਇਜ਼ ਹੋਵੇ। ਤੇ ਇਹਨਾਂ ਦਾ ਸਭ ਤੋਂ ਵੱਡੀ ਮੈਂ ਕਹਿੰਦਾ ਵੀ ਇਹੋ ਹੀ ਬੇਨਤੀ ਹੈ, ਇੱਕ ਗਰੀਬਾਂ ਦੇ ਜਿਹੜੇ ਘਰ ਉਜੜੇ ਉਹਨਾਂ ਦੀ ਆਪ ਸੁਣਾਈ ਵੇਖਣ ਵੀ ਅਸੀਂ ਕੀ ਕੁਛ ਕਰਨਾ।
ਤੁਹਾਡਾ ਕਿੰਨਾ ਨੁਕਸਾਨ ਹੋਇਆ?
ਸਾਡਾ ਤੇ ਵੀਰ ਜੀ ਅਸੀਂ ਚੜ੍ਹਦੀ ਕਲਾ 'ਚ, ਸਾਡੇ ਸਤਿਗੁਰੂ ਨੇ ਕਿਰਪਾ ਕੀਤੀ, ਅਸੀਂ ਉਹ ਟਰਾਲੀ ਲਿਆਂਦੀ, ਅਸੀਂ ਵੀਰਾਂ ਨਾਲ ਸੇਵਾ ਕਰਨ ਦੇ ਆਂ। ਮੈਂ ਇੱਕ ਆਪਣੀਆਂ ਅੱਖਾਂ ਨਾਲ ਵੇਖਣ ਡਿਆ ਜੋ ਕੁਝ ਹੋ ਰਿਹਾ, ਪਰ ਸਾਡੇ ਕੋਲ ਝੱਲਿਆ ਨਹੀਂ ਜਾ। ਮੈਂ ਤਾਂ ਤੁਹਾਨੂੰ ਬਾਰ-ਬਾਰ ਬੁਲਾਇਆ ਵੀ ਮੇਰੇ ਕੋਲ ਜਰਿਆ ਨਹੀਂ ਜਾਣ ਡਿਆ, ਜਰਿਆ ਨਹੀਂ ਜਾਂਦਾ ਵੀਰ ਜੀ। ਮੈਂ ਇਸ ਟਾਈਮ ਤੁਹਾਨੂੰ ਮੈਂ ਨਾ ਵੀਰ ਜੀ, ਮੈਂ ਇਸ ਟਾਈਮ ਰੋਣ ਦੇ ਬਰੋਬਰ ਹੀ ਬਹੁਤ।
ਕਿੰਨਾ ਕੁ ਦੁੱਖ ਹੁੰਦਾ ਮਨ ਤੋਂ?
ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ ਜੀ।
ਮੈਂ ਬਹੁਤ ਇਸ ਟਾਈਮ ਵਿੱਚ ਦੁੱਖ ਆਉਂਦੇ ਆ ਵੀ ਜਿਨ੍ਹਾਂ ਦੇ ਕਿਸੇ ਦਾ ਸੁਖਣਾ ਸੀ ਮੈਂ ਧੀ ਵਿਆਹੁਣੀ, ਕਿਸੇ ਦਾ ਸੁਖਣਾ ਸੀ ਮੈਂ ਕੋਠੀ ਪਾਉਣੀ, ਕਿਸੇ ਦਾ ਸੁਖਣਾ ਸੀ ਮੈਂ ਸੰਦ ਲਿਆਉਣਾ, ਕਿਉਂਕਿ ਹਰ ਕੋਈ ਬੰਦਾ ਜਦੋਂ ਕਰਦਾ ਸੁਖਣਾ ਕਰਕੇ ਕਰਦਾ ਵੀ ਮੈਂ ਇਹ ਕੁਛ ਕਰਨਾ, ਆਹ ਕੁਛ ਕਰਨਾ, ਪਰ ਇਸ ਟਾਈਮ ਵਿੱਚ ਨਾ ਉਹ ਖੁਸ਼ੀਆਂ ਹੀ ਰੁੜ ਗਈਆਂ।
ਪੁੱਤਾਂ ਵਾਂਗੂ ਪਾਲੀ ਫਸਲ ਹੁੰਦੀ ਆ ਜੀ। ਤੇ ਜਦੋਂ ਇਹੋ ਜਿਹੇ ਹਾਲਾਤ ਹੋ ਜਾਣ ਤਾਂ ਇੰਜ ਨਹੀਂ ਜਾਪਦਾ ਕਿ ਜਿਵੇਂ ਪੁੱਤ ਹੀ
ਇਹ ਸਮਝ ਲਓ ਤੁਸੀਂ ਵੀ ਕਿਸਾਨ ਦਾ ਇੱਕ ਪੁੱਤ ਹੁੰਦਾ, ਵੱਡੀ ਫਸਲ ਪੁੱਤ, ਧਰਤੀ ਮਾਂ, ਫਸਲ ਪਿਓ ਹੁੰਦਾ, ਪਰ ਇਸ ਟਾਈਮ ਵਿੱਚ ਕੁਝ ਨਹੀਂ ਰਹਿ ਗਿਆ, ਕੁਝ ਨਹੀਂ ਰਹਿ ਗਿਆ।
ਰੋਣਾ ਆਉਂਦਾ?
ਬਹੁਤ ਜ਼ਰੂਰੀ, ਬਹੁਤ ਬਹੁਤ ਆਉਂਦਾ। ਕਿਰਪਾ ਕਰ ਦਿਓ, ਇਹ ਸਰਕਾਰ ਤੱਕ, ਮੀਡੀਆ ਤੱਕ ਪਹੁੰਚਾ ਦਿਓ ਵੀ ਅਸੀਂ ਇਸ ਟਾਈਮ ਰੁੜੇ ਪਏ ਹਾਂ।
ਤਸਵੀਰਾਂ ਸਾਂਝੀ ਕਰ ਰਹੇ ਹਾਂ ਤਾਂ ਇਸ ਵੀਰ ਵੱਲੋਂ ਜ਼ਰੂਰ ਇੱਕ ਬਹੁਤ ਹੀ ਚੰਗੀ ਗੱਲ ਕਹਿ ਸਕਦੇ ਹਾਂ ਜਿਹੜੀ ਸਾਡੇ ਅੱਗੇ ਰੱਖੀ ਗਈ ਹੈ। ਤਾਂ ਅਸੀਂ ਵੀ ਇਹ ਚਾਹੁੰਦੇ ਹਾਂ ਕਿ ਜਿਹੜੀ ਇਹ ਵੀਡੀਓ ਜਿਹੜੇ ਵੀ ਵੀਰ ਦੇਖ ਰਹੇ ਨੇ, ਵੱਡੇ ਘਰਾਣੇ ਕਿਸਾਨ ਇਹ ਵੀਡੀਓ ਜਿਹੜੇ ਦੇਖ ਰਹੇ ਨੇ, ਤਾਂ ਜਿਹੜੇ ਵੀਰਾਂ ਨੇ ਠੇਕੇ ਤੇ ਪੈਲੀ ਲਿੱਤੀ ਹੈ ਤਾਂ ਜ਼ਰੂਰ ਇਸ ਕੁਦਰਤੀ ਆਫਤਾਂ ਤੋਂ ਬਾਅਦ ਕਾਫੀ ਮਾੜੇ ਹਾਲਾਤ ਹੋਏ ਨੇ, ਜਿੱਥੇ ਕਿ ਠੇਕਾ ਤਾਂ ਦੂਰ ਦੀ ਗੱਲ ਹੈ, ਆਪਣਾ ਘਰ ਚਲਾਉਣ ਦੇ ਵੀ ਜਿਹੜੇ ਆ ਲੋਕਾਂ ਕੋਲ ਪੈਸੇ ਨਹੀਂ ਹੈਗੇ। ਤਾਂ ਜ਼ਰੂਰ ਇਸ ਦੇ ਵਿੱਚ ਸਰਕਾਰ ਨੂੰ ਵੱਡਾ ਰੋਲ ਅਦਾ ਕਰਨਾ ਚਾਹੀਦਾ ਤਾਂ ਜੋ ਕੋਈ ਵੀ ਕਿਸਾਨ, ਛੋਟਾ ਕਿਸਾਨ ਹੋਵੇ ਚਾਹੇ ਵੱਡਾ ਕਿਸਾਨ ਹੋਵੇ, ਹੈ ਤਾਂ ਅੰਨਦਾਤਾ, ਤਾਂ ਉਸ ਦੀ ਜਾਨ ਦੀ ਜਿਹੜੀ ਰੱਖਿਆ ਆ ਹੁਣ ਸਰਕਾਰ ਨੂੰ ਕਰਨੀ ਚਾਹੀਦੀ। ਤਾਂ ਅਸੀਂ ਆਸ ਕਰਦੇ ਹਾਂ ਕਿ ਸਰਕਾਰ ਜਾਂ ਪ੍ਰਸ਼ਾਸਨ ਇਸ ਦੇ ਵਿੱਚ ਮੋਹਰੇ ਹੋ ਕੇ ਜਿਹੜਾ ਆਪਣਾ ਰੋਲ ਅਦਾ ਕਰੇ, ਤਾਂ ਜੋ ਕਿਸੇ ਵੀ ਕਿਸਾਨ ਦੀ ਜਿਹੜੀ ਆ ਜਾਨ ਨਾ ਜਾਵੇ, ਤਾਂ ਉਹਨੂੰ ਇੱਕ ਹੌਸਲਾ ਮਿਲੇ ਕਿ ਉਹ ਅੱਗੋਂ ਆਪਣੀ ਜਿਹੜੀ ਆ ਪੈਲੀ ਫੇਰ ਤੋਂ ਜਿਹੜਾ ਠੇਕੇ ਤੋਂ ਲੈ ਕੇ ਜਾਂ ਫਿਰ ਜੀ ਕਿਸੇ ਵੀ ਤਰੀਕੇ ਦੇ ਨਾਲ ਆਪਣੀ ਜਿਹੜੀ ਆ ਫੇਰ ਤੋਂ ਮਿਹਨਤ ਕਰਨੀ ਸ਼ੁਰੂ ਕਰੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਾਰ ਫੇਰ ਤੋਂ ਪੰਜਾਬ ਜਿਹੜਾ ਖੁਸ਼ਹਾਲ ਹੋ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ajnala.